ਅੱਜ ਤਾਂ ਜੇ ਕਿਸੇ ਦਾ ਬੱਚਾ ਖੰਡੇ ਦੀ ਪੌਲ ਲੈਣਾ ਵੀ ਚਾਹਵੇ ਨਾ, ਕਈ ਕਹਿਣਗੇ ਅਜੇ ਤੇ ਇਹਦੇ ਖਾਣ ਪੀਣ ਦੇ ਦਿਨ ਆ ਜੀ। ਇਹ ਸ਼ਬਦ ਕਈ ਵੱਡੇ ਬੋਲਦੇ ਨੇ ਕਈ ਵਾਰੀ, ਅਜੇ ਤੇ ਇਹਦੇ ਅੱਛਾ ਚਲੋ ਕਿਹੜੇ ਖਾਣ ਪੀਣ ਦੇ ਦਿਨ ਨੇ? ਤੁਸੀਂ ਕੀ ਕਿਹੜੀ ਚੀਜ਼ ਖਾਣਾ ਖਵਾਉਣੀ ਤੇ ਪਿਉਣੀ ਚਾਹੁੰਦੇ ਜਿਹੜੀ ਖੰਡੇ ਦੀ ਪੌਲ ਤੋਂ ਬਾਅਦ ਇਹਨੂੰ ਮਨਾ? ਇਹਦਾ ਮਤਲਬ ਤੁਸੀਂ ਖੁਦ ਚਾਹੁੰਦੇ ਹੋ ਨਸ਼ਾ ਪੀਵੇ? ਤੁਸੀਂ ਚਾਹੁੰਦੇ ਹੋ ਇੱਕ ਵਾਰੀ ਨਸ਼ਾ ਪੀ ਲਵੇ, ਜਦੋਂ ਕਿਡਨੀ ਗੁਰਦਾ ਖਰਾਬ ਹੋ ਜਾਊਗਾ ਫਿਰ ਅੰਮ੍ਰਿਤ ਛਕ ਲੂਗਾ। ਡਾਕਟਰ ਤੇ ਉਦੋਂ ਨਸ਼ਾ ਮਨਾ ਕਰਦਾ ਜਦੋਂ ਤੁਹਾਡੇ ਸਰੀਰ 'ਚ ਨੁਕਸ ਪੈ ਜਾਂਦਾ। ਗੁਰੂ ਨੇ ਤੇ ਉਦੋਂ ਹੀ ਕਹਿ ਦਿੱਤਾ ਜਦੋਂ ਤੇਰਾ ਸਰੀਰ ਬਿਲਕੁਲ ਤੰਦਰੁਸਤ ਸੀ ਕਿ ਅੰਮ੍ਰਿਤ ਕਾ ਵਪਾਰੀ ਹੋਵੇ ਕਿਆ ਮਧ ਸ਼ੂਸ਼ੇ ਭਾਉ ਤਰੇ। ਜਿਹੜਾ ਅੰਮ੍ਰਿਤ ਦਾ ਵਪਾਰੀ ਹੁੰਦਾ ਉਹ ਤੇ ਵੇਖਦਾ ਵੀ ਨਹੀਂ, ਉਹਦੇ ਕੋਲ ਤੇ ਸਾਹਮਣੇ ਪਈ ਹੈ, ਕਹਿੰਦਾ ਮੈਂ ਨਹੀਂ ਪੀਣੀ, ਮੈਂ ਕਿਉਂ ਆਪਣੇ ਸਰੀਰ 'ਚ ਕਿਉਂ ਜ਼ਹਿਰ ਪਾਵਾਂ ਬਈ? ਮੈਨੂੰ ਗੁਰੂ ਨੇ ਐਡਾ ਸੋਹਣਾ ਨਾਮ ਅੰਮ੍ਰਿਤ ਬਖਸ਼ਿਸ਼ ਕੀਤਾ ਹੈ, ਇੰਨਾ ਪਿਆਰਾ ਜੀਵਨ ਬਖਸ਼ਿਸ਼ ਕੀਤਾ ਹੈ, ਇੰਨੀ ਪਿਆਰੀਆਂ ਸਿੱਖਿਆਵਾਂ ਦਿੱਤੀਆਂ ਨੇ, ਮੈਂ ਆਪਣੀ ਜ਼ਿੰਦਗੀ ਨੂੰ ਤੇ ਕਦੀ ਤਜਰਬਾ ਕਰਕੇ ਵੇਖਿਓ। ਤੁਸੀਂ ਸਵੇਰੇ ਉੱਠਦਿਆਂ ਸਾਰ ਆਪਣੇ ਵਿਚਾਰ ਸਾਫ਼ ਕਰਕੇ ਉੱਠੋ, ਤੁਹਾਡਾ ਸਾਰਾ ਦਿਨ ਖਿੜਿਆ ਲੰਘੇਗਾ। ਸਵੇਰੇ ਉੱਠਦਿਆਂ ਸਾਰ ਹੀ ਨੈਗੇਟਿਵ ਵਿਚਾਰ ਲੈ ਕੇ ਉੱਠੋ, ਸਾਰਾ ਦਿਨ ਹੀ ਤੁਹਾਨੂੰ ਬੋਝ ਲੱਗੂਗਾ, ਐਂ ਲੱਗੂਗਾ ਅੱਜ ਬੜਾ ਮਾੜਾ ਦਿਨ ਚੜ੍ਹਿਆ ਸਾਡੇ ਲਈ, ਹਾਸਾ ਹੀ ਨਹੀਂ ਆ ਰਿਹਾ, ਕਿਸ ਕਿਸੇ ਜਿੱਧਰ ਜਾਂਦੇ ਹਾਂ ਸਾਨੂੰ ਖੁਸ਼ੀ ਨਹੀਂ ਆ ਰਹੀ। ਕਿਉਂ? ਕਿਉਂਕਿ ਨੈਗੇਟਿਵ ਵਿਚਾਰਾਂ ਲੈ ਕੇ ਉੱਠੇ ਆ। ਤੇ ਸਤਿਗੁਰ ਨੇ ਐਵੇਂ ਥੋੜ੍ਹਾ ਆਖਿਆ ਸਵੇਰੇ ਟਾਈਮ ਨਾਲ ਉੱਠ, ਉੱਠਦਿਆਂ ਸਾਰ ਆਪਣੇ ਸਤਿਗੁਰ ਦੀ ਗੋਦ ਵਿੱਚ ਬਹਿ ਜਾ। ਮੰਮਾ ਮਨ ਸਿਉ ਕਾਜ ਹੈ, ਮਨ ਸਾਧੇ ਸਿੱਧ ਹੋਏ, ਮਨ ਹੀ ਮਨ ਸਿਉ ਕਹਿ ਕਬੀਰਾ ਮਾਨਸਾ ਮਿਲਿਆ ਨਾ ਕੋਈ। ਇੱਕ ਦਿਨ ਤਜਰਬਾ ਕਰਕੇ ਵੇਖ ਲਓ, ਸਵੇਰੇ ਬੈੱਡ ਤੋਂ ਉੱਠਦਿਆਂ ਸਾਰ ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਬੋਲੋ ਪਿਆਰਿਓ, ਗੁਰ ਸਤਿਗੁਰ ਕਾ, ਗੱਜ ਕੇ ਬੋਲੋ ਕਰ, ਗੁਰ ਸਤਿਗੁਰ ਕਾ ਜੋ ਉਹ ਕੀ ਕਰੇ, ਸੋ ਭਲਕੇ ਉੱਠ। ਉਹ ਸਵੇਰੇ ਉੱਠੇ, ਸੋ ਭਲਕੇ ਉੱਠ ਹਰ ਨਾਮ ਧਿਆਵੈ, ਉਦਮ ਕਰੇ ਭਲਕੇ ਪ੍ਰਭਾਤੀ ਇਸ਼ਨਾਨ ਕਰੇ। ਕੀ ਅਰਥ ਹੈ ਜੀ ਇਹਦੇ? ਇਸ਼ਨਾਨ ਕਰੇ ਅੰਮ੍ਰਿਤਸਰ ਨਹਾਉਣ ਜਾਵੇ? ਕਿ ਰੋਜ਼ ਤੁਸੀਂ ਇੱਥੋਂ ਕਪੂਰਥਲੇ ਤੋਂ ਰੇਲਵੇ ਕੋਚ ਫੈਕਟਰੀ ਤੋਂ ਜੇ ਇੱਥੇ ਤੁਸੀਂ ਕੰਮ ਕਰਦੇ ਜੇ, ਰੋਜ਼ ਦਰਬਾਰ ਸਾਹਿਬ ਇਸ਼ਨਾਨ ਕਰਨ ਇੱਕ ਸਿੱਖ ਜਾ ਸਕਦਾ? ਨਹੀਂ ਜਾ ਸਕਦਾ ਨਾ। ਤੇ ਫਿਰ ਗੁਰੂ ਰਾਮਦਾਸ ਮਹਾਰਾਜ ਦੇ ਸ਼ਬਦ ਦਾ ਅਰਥ ਕੀ ਹੋਇਆ? ਇਹਨਾਂ ਨੂੰ ਸਮਝਣ ਦੀ ਲੋੜ ਹੈ। ਵਿਦੇਸ਼ ਬੈਠਾ ਸਿੱਖ ਰੋਜ਼ ਆ ਸਕਦਾ? ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਪਿੰਡਾਂ 'ਚ ਉੱਠਣ ਵਾਲਾ ਵਿਅਕਤੀ, ਇਹਨਾਂ ਪੌੜੀਆਂ ਦੇ ਕੀਰਤਨ ਬਹੁਤ ਹੋਏ, ਇਹਨਾਂ ਨੂੰ ਵਿਚਾਰਿਆ ਨਹੀਂ ਗਿਆ। ਜਦੋਂ ਵਿਚਾਰ ਦੀ ਗੱਲ ਆਈ ਅਸੀਂ ਭੱਜ ਗਏ, ਭਗੌੜੇ ਹੋ ਗਏ ਵੀ ਸਾਨੂੰ ਨਹੀਂ ਪਤਾ ਜੀ ਇਹਦਾ। ਕਿਹਦੀ ਜ਼ਿੰਮੇਵਾਰੀ ਹੈ ਬਈ? ਜੇ ਕੋਈ ਗਾਉਂਦਾ ਹੈ ਤੇ ਉਹਨੂੰ ਪੁੱਛਿਆ ਜਾਏ ਕਿ ਇਹਦੇ ਮੀਨਿੰਗ ਕੀ ਹੈ ਤਾਂ ਦੱਸਣ ਦਾ ਫਰਜ਼ ਬਣਦਾ ਹੈ ਨਾ। ਜੇ ਕੋਈ ਬੰਦਾ ਕਵਿਤਾ ਗਾਉਂਦਾ ਹੈ ਤੇ ਕਵਿਤਾ ਦੇ ਅਰਥ ਵੀ ਉਹਨੂੰ ਆਉਂਦੇ ਹੁੰਦੇ ਨੇ, ਉਹ ਕਵਿਤਾ ਦੇ ਮੀਨਿੰਗ ਦੱਸਦਾ ਹੈ, ਬਾਣੀ ਕਾਵਿ ਰੂਪ 'ਚ ਹੈ। ਤੇ ਜੇ ਕੋਈ ਸਾਨੂੰ ਪੁੱਛੇ ਵੀ ਜੋ ਤੂੰ ਗਾ ਰਿਹਾ ਭਾਈ ਮੈਨੂੰ ਇਹਦੇ ਮੀਨਿੰਗ ਵੀ ਦੱਸ, ਮੈਨੂੰ ਦੱਸ ਵੀ ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉਠ ਹਰ ਨਾਮ ਧਿਆਵੈ, ਉਦਮ ਕਰੇ ਭਲਕੇ ਪ੍ਰਭਾਤੀ ਇਸ਼ਨਾਨ ਕਰੇ।
ਪਹਿਲਾਂ ਆਪਣੇ ਤਨ ਦਾ ਇਸ਼ਨਾਨ ਕਰੇ, ਫਿਰ ਅੰਮ੍ਰਿਤਸਰ ਨਹਾਉਣ ਜਾਵੇ। ਕੀ ਅਰਥ ਨੇ ਇਹਦੇ? ਇਹਦਾ ਮੀਨਿੰਗ ਹੈ, ਜਿਹੜਾ ਅੰਮ੍ਰਿਤਸਰ ਸ਼ਬਦ ਹੈ ਗੁਰਬਾਣੀ ਵਿੱਚ, ਸਰ ਦਾ ਅਰਥ ਸਰੋਵਰ, ਅੰਮ੍ਰਿਤ ਦਾ ਸਰੋਵਰ। ਇਹ ਤੇ ਗੁਰੂ ਅਮਰਦਾਸ ਮਹਾਰਾਜ ਨੇ ਵੀ ਆਪਣੀ ਬਾਣੀ 'ਚ ਵਰਤਿਆ। ਦਾ ਸਭ ਜਗ ਫਿਰ ਮੈਂ ਦੇਖਿਆ ਹਰ ਇੱਕੋ ਦਾਤਾ, ਇਹ ਪੌੜੀ ਹੈ, ਉਹਦੇ ਵਿੱਚ ਲਿਖਿਆ ਅੰਦਰੋਂ ਤ੍ਰਿਸ਼ਨਾ ਅਗਨ ਬੁਝੀ ਹਰ ਅੰਮ੍ਰਿਤ ਸਰ ਨਹਾਤਾ। ਇਹ ਪੌੜੀ ਗੁਰੂ ਅਮਰਦਾਸ ਮਹਾਰਾਜ ਜੀ ਦੀ ਹੈ। ਤੇ ਅਮਰ ਗੁਰੂ ਅਮਰਦਾਸ ਮਹਾਰਾਜ ਵੇਲੇ ਤੇ ਅੰਮ੍ਰਿਤਸਰ ਸ਼ਹਿਰ ਹੈ ਹੀ ਨਹੀਂ ਸੀ। ਅੰਮ੍ਰਿਤਸਰ ਸ਼ਹਿਰ ਤਾਂ ਸ਼ਹਿਰ ਦਾ ਨੀਂਹ ਪੱਥਰ ਪੰਦਰਾਂ ਸੌ ਸੱਤਰ ਈਸਵੀ ਚ ਭਾਈ ਜੇਠਾ ਤੇ ਬਾਬਾ ਬੁੱਢਾ ਜੀ ਨੇ ਰੱਖਿਆ ਸੀ, ਤੇ ਪੰਦਰਾਂ ਸੌ ਚੁਹੱਤਰ ਈਸਵੀ ਚ ਭਾਈ ਜੇਠਾ ਜੀ ਨੂੰ ਗੁਰਿਆਈ ਬਖਸ਼ਿਸ਼ ਹੋਈ ਸੀ। ਗੁਰੂ ਰਾਮਦਾਸ ਮਹਾਰਾਜ ਪੰਦਰਾਂ ਸੌ ਚੁਹੱਤਰ ਈਸਵੀ ਚ ਬਣੇ ਸੀ। ਇਕਿਆਸੀ ਤੱਕ ਗੁਰੂ ਰਾਮਦਾਸ ਮਹਾਰਾਜ ਸੱਤ ਸਾਲ ਗੁਰਤਾ ਗੱਦੀ ਤੇ ਰਹੇ। ਤੇ ਅੰਮ੍ਰਿਤਸਰ ਸ਼ਹਿਰ ਤੇ ਜਾ ਕੇ ਪਚਾਸੀ ਛਿਆਸੀ ਤੋਂ ਬਾਅਦ ਨੱਬੇ ਦੇ ਲਾਗੇ ਜਾ ਕੇ ਪ੍ਰਚਲਿਤ ਹੋਇਆ, ਉਹ ਵੀ ਗੁਰੂ ਅਰਜਨ ਸਾਹਿਬ ਮਹਾਰਾਜ ਵੇਲੇ ਜਦੋਂ ਸਰੋਵਰ ਤਿਆਰ ਹੋਇਆ ਗੁਰੂ, ਕਿਉਂਕਿ ਅੰਮ੍ਰਿਤਸਰ ਸ਼ਹਿਰ ਬਣਾਉਣ ਵਿੱਚ ਤਿੰਨ ਗੁਰੂ ਵਿਅਕਤੀਆਂ ਦਾ ਯੋਗਦਾਨ ਹੈ। ਪਹਿਲਾ ਗੁਰੂ ਅਮਰਦਾਸ ਮਹਾਰਾਜ, ਕਿਉਂਕਿ ਉਹਨਾਂ ਵੇਲੇ ਸਿੱਖ ਆਏ ਸੀ ਉੱਥੋਂ, ਮਹਾਰਾਜ ਇੱਥੇ ਨਗਰ ਵਸਾਓ। ਫਿਰ ਭਾਈ ਜੇਠਾ ਜੀ ਨੇ ਨੀਂਹ ਪੱਥਰ ਰੱਖਿਆ ਸੀ, ਯਾਨੀ ਕਿ ਜਿਹੜੇ ਬਾਅਦ ਵਿੱਚ ਗੁਰੂ ਰਾਮਦਾਸ ਮਹਾਰਾਜ ਬਣੇ। ਚੁਹੱਤਰ ਦੇ ਵਿੱਚ ਗੁਰਤਾ ਗੱਦੀ ਮਿਲਦੀ ਹੈ, ਸੱਤਰ ਵਿੱਚ ਅੰਮ੍ਰਿਤਸਰ ਸ਼ਹਿਰ ਦਾ ਨੀਂਹ ਪੱਥਰ ਰੱਖਿਆ ਗਿਆ ਸੀ। ਤੇ ਅੰਮ੍ਰਿਤਸਰ ਸ਼ਬਦ ਤੇ ਗੁਰਬਾਣੀ ਵਿੱਚ ਗੁਰੂ ਅਮਰਦਾਸ ਮਹਾਰਾਜ ਦੀ ਬਾਣੀ 'ਚ ਵੀ ਆਇਆ, ਗੁਰੂ ਰਾਮਦਾਸ ਮਹਾਰਾਜ ਦੀ ਬਾਣੀ 'ਚ ਵੀ ਆਇਆ। ਸਰ ਦਾ ਅਰਥ ਕੀ ਹੈ? ਸਰੋਵਰ, ਅੰਮ੍ਰਿਤ ਦਾ ਸਰੋਵਰ। ਯਾਨੀ ਕਿ ਸਵੇਰੇ ਪਹਿਲਾਂ ਆਪਣੇ ਤਨ ਦਾ ਇਸ਼ਨਾਨ ਪਾਣੀ ਨਾਲ ਕਰੇ, ਫਿਰ ਅੰਮ੍ਰਿਤ ਸਰੋਵਰ ਗੁਰਬਾਣੀ ਵਿੱਚ ਆਪਣੇ ਮਨ ਦਾ ਇਸ਼ਨਾਨ ਕਰੇ। ਹੁਣ ਇੱਕ ਜੇਲ੍ਹ 'ਚ ਬੈਠਾ ਕੋਈ ਵੀਰ, ਜਿਹਨੂੰ ਸਰਕਾਰ ਕਹਿੰਦੀ ਤੈਨੂੰ ਜੇਲ੍ਹ ਤੋਂ ਬਾਹਰ ਨਹੀਂ ਆਉਣ ਦੇਣਾ। ਇਤਿਹਾਸਕ ਸਥਾਨ ਤੇ ਇਸ਼ਨਾਨ ਕਰਨ ਤੋਂ ਸਰਕਾਰਾਂ ਰੋਕ ਸਕਦੀਆਂ ਨੇ, ਜਿਹੜੀਆਂ ਕਾਲੀ ਸੂਚੀ 'ਚ ਸਾਡੇ ਵਿਦੇਸ਼ ਬੈਠੇ ਭਰਾ ਨਹੀਂ ਆ ਸਕਦੇ, ਮੰਨ ਲਓ ਉਹ ਕਿਸੇ ਧਾਰਮਿਕ ਸਥਾਨ ਤੇ ਦਰਸ਼ਨ ਨਹੀਂ ਕਰ ਸਕਦੇ, ਪਰ ਗੁਰਬਾਣੀ ਦੇ ਇਸ ਮਹਾਨ ਸਰੋਵਰ 'ਚੋਂ ਇਸ਼ਨਾਨ ਕਰਨ ਤੋਂ ਦੁਨੀਆ ਦੀ ਕੋਈ ਸਰਕਾਰ ਨਹੀਂ ਰੋਕ ਸਕਦੀ ਸਿੱਖ ਨੂੰ।